ਮਨਪ੍ਰੀਤ ਬਣ ਗਈ ਚਾਹ? ਕੀ ਕਰਨ ਲੱਗੀ?
ਹਾਂ ਵੀਰੇ, ਬਸ ਧਰੀ ਹੋਈ ਆ।
ਬਣੀ ਨਹੀਂ ਹਜੇ, ਕਿੰਨਾ ਟਾਈਮ ਹੋ ਗਿਆ?
ਲੈ ਵੀਰੇ, ਹੁਣ ਤਾਂ ਬੰਦੀ ਬੰਦੀ ਬਣੂਗੀ।
ਚੱਲ ਆ ਫਿਰ ਅੰਦਰ ਬਾਈ ਕੋਲੇ।
ਵੀਰੇ, ਤੂੰ ਮੈਨੂੰ ਮਾਫ ਤਾਂ ਕਰਤਾ ਨਾ?
ਹੂੰ। ਓਏ ਹੁਣ ਤਾਂ ਮਾਫ ਹੀ ਆ, ਹੁਣ ਦੱਸ ਤੇਰੇ ਮੈਂ ਡਾਂਗ ਮਾਰਦਾ ਇੱਥੇ।
ਵੀਰੇ, ਮੈਂ ਪੱਕਾ ਵਾਅਦਾ ਕਰਦੀ ਆ, ਅੱਗੇ ਤੋਂ ਨਾ ਮੇਰੇ ਵੱਲੋਂ ਤੈਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਆਊਗਾ ਤੇ ਮੈਂ ਕਦੇ ਵੀ ਗਗਨ ਵੀਰੇ ਨੂੰ ਫੋਨ ਨਹੀਂ ਲਾਉਂਗੀ।
ਬਸ ਉਹ ਤਾਂ ਹੁਣ ਤੂੰ ਦੇਖ ਹੀ ਲਿਆ ਸਾਰਾ ਕੁਝ ਆਪ ਦੇਖੇਂ, ਕਿਹੜਾ ਨਿਆਣੀ ਐ ਤੂੰ, ਬਸ ਗਾਹਾਂ ਨੂੰ ਸਿਆਣੀ ਹੋ ਜਾ।
ਬਸ ਜਿਹੜਾ ਕੁਛ ਉਹਨੇ ਕੀਤਾ ਨਾ, ਮੈਨੂੰ ਇਹ ਹਮੇਸ਼ਾ ਹੀ ਯਾਦ ਰਹੂਗਾ। ਪਰ ਇੱਕ ਵਾਰੀ ਬਸ ਤੂੰ ਹੁਣ ਕੋਈ ਗੁੱਸਾ ਗਿਲਾ ਨਾ ਰੱਖੀ ਆਪਦੇ ਦਿਲ 'ਚ।
ਓਏ ਨਹੀਂ ਨਹੀਂ, ਕੋਈ ਗੱਲ ਨਹੀਂ ਭੈਣੇ, ਮਾਫ ਕੀਤਾ। ਇਹ ਤੋਂ ਬਾਅਦ ਜੇ ਤੈਨੂੰ ਕਦੇ ਵੀ ਲੋੜ ਆ, ਰਾਤ ਨੂੰ ਅੱਧੀ ਰਾਤ ਨੂੰ ਮੈਨੂੰ ਫੋਨ ਕਰ ਸਕਦੀ ਆ, ਜਿੱਥੇ ਮਰਜ਼ੀ ਖੜਾ ਦੀ ਉੱਥੇ ਹੀ ਖੜ ਜੂੰਗਾ, ਠੀਕ ਹੈ ਨਾ? ਆਹ ਲੋਕਾਂ ਨੇ ਆਪਾਂ ਨੂੰ ਸਿਆਣੇ ਕਰਤਾ ਹੁਣ।
ਹਾਂ ਵੀਰੇ। ਹਾਂ ਵੀਰੇ, ਹੁਣ ਤਾਂ ਮੈਨੂੰ ਪੱਕਾ ਪਤਾ ਲੱਗ ਗਿਆ ਵੀ ਕੁੱਖੋਂ ਜਾਇਆ ਜਿਹੜਾ ਆਪਦਾ ਭਰਾ ਹੋਵੇ ਨਾ, ਸਿਰਫ ਨਾਲ ਤਾਂ ਉਹੀ ਖੜਦਾ, ਬਾਕੀ ਤਾਂ ਦਿਖਾਵੇ ਦੇ ਭਰਾ ਭਰਾ ਕਹਾਉਂਦੇ ਆ।
ਬਸ ਇਹ ਗੱਲ ਦੀ ਤੈਨੂੰ ਥੋੜੀ ਜਿਹੀ ਨੌਲੇਜ ਹੋਣੀ ਜ਼ਰੂਰੀ ਸੀ, ਹੁਣ ਅੱਗੇ ਤੋਂ ਪਤਾ ਲੱਗ ਗਿਆ। ਚੱਲ ਲਿਆ ਚਾਹ ਅੰਦਰ।
ਲਿਆਉਣੀ ਆ ਵੀਰੇ ਮੈਂ।
ਹੂੰ।
ਨਾਲੇ ਬਾਪੂ ਹੁਣ ਉੱਠ ਖੜਿਆ?
ਉਹ ਬਾਪੂ ਨੇ ਟਰੈਕਟਰ ਲੈਤਾ ਸੀਗਾ ਪੁੱਤਾਂ ਵਾਂਗੂ, ਮਤ- ਕਮਾਈ ਕਰਕੇ ਕਿੰਨਾ ਪਾਲਿਆ ਸੀ ਦੇਖ, ਤੇ ਇੱਕ ਮਿੰਟ 'ਚ ਹੀ ਲੈ ਗਿਆ ਉਹ। ਉਹੀ ਟੈਨਸ਼ਨ ਲਈ ਬੈਠਾ ਸੀ ਬਾਪੂ ਤਾਂ। ਠੀਕ ਆ ਹੁਣ, ਕੋਈ ਗੱਲ ਨਹੀਂ, ਦਵਾਈ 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 ਉਹਨੂੰ।
ਸਾਰਾ ਕੁਝ ਮੇਰੇ ਕਰਕੇ ਹੋਇਆ। ਪਰ ਵੀਰੇ ਪੱਕਾ ਅੱਗੇ ਤੋਂ ਸੱਚੀ ਨਹੀਂ ਮੈਂ ਇਹੋ ਜਿਹਾ ਕੁਝ ਕਰਦੀ।
ਚੱਲ ਲਿਆ ਪਾਣੀ। ਬਸ ਠੀਕ ਹੈ, ਚੰਗਾ।
ਚੰਗਾ ਵੀਰੇ।
ਚਾਹ ਲੈ ਕੇ ਆ।
ਦੇਖਦੀ ਆ ਕੰਜਰ ਕਿੱਧਰ ਗਿਆ। ਮੈਨੂੰ ਤਾਂ ਐਂ ਫਿਕਰ ਲੱਗਿਆ ਪਿਆ, ਇਹਦੇ ਦਿਮਾਗ ਨੂੰ ਹੋਇਆ ਕੀ ਪਿਆ। ਜੇ ਅਗਲੀ ਨੇ ਹੁਣ ਦੁਬਾਰੇ ਆਪਦੇ ਪੇਕਿਆਂ ਨੂੰ ਬੁਲਾ ਲਿਆ, ਲੈ ਜਾਣਗੇ, ਮੁੜ ਕੇ ਇਹਨੂੰ ਜੁੜਨੀ ਵੀ ਨਹੀਂ। ਐਡਾ ਮੱਥਾ ਮਾਰਦੀ ਆ ਵੀ ਭਾਈ ਤੂੰ ਇਹਦੇ ਨਾਲ ਨਾ ਕਲੇਸ਼ ਕਰਿਆ ਕਰ, ਇੰਨੀ ਨਰਮ ਹੈਗੀ ਐ, ਨਾਲੇ ਵਿਚਾਰੇ ਉਹ ਚੰਗੇ, ਇੰਨਾ ਕੁਛ ਕਰਕੇ ਤਾਂ ਵੀ ਤੋਰਤੀ। ਚੱਲ ਦੇਖਦੀ ਆ ਕਿਤੇ ਬਾੜੇ 'ਚ ਤਾਂ ਨਹੀਂ ਪਿਆ ਜਾ ਕੇ, ਇੱਥੇ ਹੀ ਬਹਿੰਦਾ ਹੁੰਦਾ ਆ ਕੇ।
ਹਾਂਜੀ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਅਜੇ ਤਾਂ ਭਰਿੰਡ ਬਣੀ ਫਿਰਦੀਆਂ।
ਐਵੇਂ ਹੀ ਆ ਫਿਰ।
ਹੈਂ?
ਹੋਰ ਕੀ ਕਰੀ ਜਾਂਦੇ ਸੀ?
ਕੁਛ ਨਹੀਂ ਕਰਨਾ ਕੀ ਆ, ਤੈਨੂੰ ਯਾਦ ਕਰਦਾ ਸੀਗਾ, ਮੈਂ ਕਿਹਾ ਚੱਲ ਵੀਡੀਓ ਕਾਲ ਕਰਕੇ ਦੇਖ ਲਈਏ, ਜੀ ਨਹੀਂ ਲੱਗਿਆ ਯਾਰ।
ਅੱਛਾ, ਮੈਨੂੰ ਯਾਦ ਕਰੀ ਜਾਂਦੇ ਸੀ।
ਹੋਰ?
ਹੋਰ ਫਿਰ?
ਘਰੇ ਠੀਕ ਆ ਸਾਰੇ?
ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ। ਹੋਰ ਕੋਈ ਗੱਲਬਾਤ?
ਹੋਰ ਤਾਂ ਕੀ ਗੱਲਬਾਤ ਆ।
ਹੂੰ।
ਤੇ ਮੈਂ ਕਹਿੰਦੀ ਸੀ ਵੀ ਮੇਰਾ ਵੀਜ਼ਾ ਤਾਂ ਹੁਣ ਆਉਣ ਵਾਲਾ।
ਹੂੰ, ਉਹੀ ਗੱਲ ਮੈਂ ਕਰਦਾ ਸੀ ਤੇਰੇ ਨਾਲ।
ਤੇ ਆਪਾਂ ਫਿਰ ਅੱਛਾ।
ਵੀ ਕਦੋਂ ਗਾਊਗਾ ਯਾਰ?
ਬਸ ਥੋੜੇ ਦਿਨਾਂ ਤੱਕ ਮੇਰਾ ਵੀਜ਼ਾ ਆਉਣ ਵਾਲਾ।
ਹੂੰ, ਤਿਆਰੀ ਆ ਫਿਰ?
ਤੇ ਤਿਆਰੀ ਆ ਮੇਰੀ ਤਾਂ ਫੁੱਲ।
ਹੋਰ ਯਾਰ, ਮੈਂ ਕਹਿੰਦਾ ਸੀਗਾ ਉਹ ਤੋਂ ਪਹਿਲਾਂ ਆਪਾਂ ਕੋਰਟ ਮੈਰਿਜ ਕਰਾ ਲਈਏ, ਤੇਰਾ ਵੀਜ਼ਾ ਆਉਣ ਤੋਂ ਪਹਿਲਾਂ ਪਹਿਲਾਂ।
ਜਦੋਂ ਤੁਸੀਂ ਕਹੋਗੇ ਉਦੋਂ ਹੀ ਕਰਾ ਲਾਂਗੇ।
ਅੱਛਾ, ਮੈਂ ਤਾਂ ਕਹੀ ਜਾਂਦਾ ਹੁਣ ਫਿਰ ਯਾਰ, ਲੇਟ ਆ ਹੁਣ ਤਾਂ ਆਪਾਂ।
ਕਿਉਂ?
ਲੇਟ ਕਾਹਦੇ ਨਾਲ ਹੋਵੇ?
ਤੇ ਹੋਰ ਮਾਰ ਜਗੇ ਡਾਰੀ ਬਾਹਰ, ਇੱਥੇ ਕੀ ਐ ਮੈਂ ਮੱਚੀ ਜਾਂਦੇ ਧੁੱਪ 'ਚ, ਬਾਹਰ ਸਨੋ ਪੈਂਦੀ ਆ, ਵਧੀਆ ਨਜ਼ਾਰੇ ਲਵਾਂਗੇ ਜ਼ਿੰਦਗੀ ਦੇ।
ਕੋਈ ਨਾ, ਨਾਲ ਹੀ ਲੈ ਕੇ ਚੱਲੂੰਗੀ ਤੁਹਾਨੂੰ ਵੀ, ਇੱਥੇ ਗਰਮੀ 'ਚ ਕਿਉਂ ਮੱਚਣਾ ਤੁਸੀਂ।
ਹਾਂ, ਤੇਰੇ ਤੇ ਡੋਰੀਆਂ ਹੁਣ ਤਾਂ ਦੇਖ ਲੈ ਕਿਤੇ।
ਹਾਂ। ਕੋਈ ਨਾ, ਇਕੱਠੇ ਚੱਲਾਂਗੇ, ਇਕੱਠੇ ਘੁੰਮਾਂਗੇ ਉੱਥੇ ਜਾ ਕੇ।
ਠੀਕ ਆ। ਪਿੱਛੇ ਰੌਲਾ ਜਿਹਾ ਬੜਾ ਪਈ ਜਾਂਦਾ, ਕੀ ਕਰੀ ਜਾਂਦੇ ਆ ਘਰੇ?
ਉਹ ਬਸ ਘਰੇ ਥੋੜਾ ਕੰਮ ਜਿਹਾ ਚੱਲੀ ਜਾਂਦਾ ਗਾ ਮਿਸਤਰੀ ਦਾ, ਉਹਦਾ ਕਰਕੇ ਰੌਲਾ ਜਿਹਾ ਪਈ ਜਾਂਦਾ।
ਅੱਛਾ, ਠੀਕ ਆ। ਛੱਲ ਵਾਹਵਾ ਵੱਡੀ ਆਈ ਲੱਗਦੀ ਆ ਪੈਸਿਆਂ ਦੀ, ਵਿੱਚੇ ਬਾਹਰ ਜਾਣ ਦੀ ਤਿਆਰੀ ਖਿੱਚੀ ਬੈਠੇ ਹੋ, ਵਿੱਚੇ ਮਿਸਤਰੀ ਲਾ ਲਿਆ।
ਐਵੇਂ ਆ ਫਿਰ ਸਾਰਾ ਕੁਛ ਕਰਾ ਕੇ ਫਿਰ ਐਵੇਂ ਜਾਣਾ ਹੀ ਆ ਫਿਰ। ਫਿਰ ਇੱਥੇ ਕਿਹੜੇ ਜਲਦੀ ਮੁੜਨਾ ਆਪਾਂ।
ਹਾਂ, ਫਿਰ ਤਾਂ ਕਿੱਥੇ ਮੁੜਦੇ ਆ ਜਾਂ ਕੇਰਾਂ ਟੱਪ ਗਏ ਯਾਰ।
ਉਹੀ ਤਾਂ ਹੈ, ਉੱਥੇ ਆਪਦਾ ਸਾਰਾ ਕਰੀਅਰ ਬਣਾਵਾਂਗੇ ਆਪਾਂ।
ਹੂੰ, ਹੋਰ ਡ੍ਰੀਮ ਕੀ ਕੀ ਆ ਤੇਰੇ ਬਾਹਰ ਜਾ ਕੇ?
ਡ੍ਰੀਮ ਤੇ ਹੀ ਹੈ ਤੁਹਾਡੇ ਨਾਲ ਵਿਆਹ ਕਰਾ ਕੇ ਬਾਹਰ ਜਾਣਾ, ਉਹ ਪੂਰਾ ਹੋ ਜਾਊਗਾ।
ਹੂੰ। ਹੌਬੀਜ਼ ਕੀ ਨੇ?
ਹੂੰ।
ਹੌਬੀਜ਼ ਕੀ ਨੇ ਤੁਹਾਡੀਆਂ?
ਬਸ ਇਹੀ ਹੈ ਜ਼ਿਆਦਾ ਤਾਂ।
ਹੈਂ?
ਬਸ ਇਹੀ ਹੈ ਜ਼ਿਆਦਾ, ਤੁਹਾਡੀ ਕੀ ਹੈ?
ਮੈਨੂੰ ਤਾਂ ਐਂ ਵੀ ਪ੍ਰਿੰਟ ਮਿਲ ਜੇ ਮੇਰੀ ਜਲਦੀ ਜਲਦੀ ਮੈਨੂੰ।
ਕੋਈ ਨਾ, ਜਲਦੀ ਮਿਲੂਗੀ, ਤੁਸੀਂ ਟੈਨਸ਼ਨ ਕਾਹਤੋਂ ਲੈਂਦੇ ਹੋ? ਇਕੱਠੇ ਹੀ ਚੱਲਾਂਗੇ ਆਪਾਂ, ਕਿਤੇ ਨੀ ਤੁਹਾਨੂੰ ਛੱਡ ਕੇ ਜਾਂਦੀ ਮੈਂ।
ਚੱਲ ਉਹ ਤਾਂ ਠੀਕ ਆ, ਉੱਥੇ ਤਾਂ ਚੱਲ ਵੜਾਂਗੇ ਇਕੱਠੇ। ਇੱਕ ਅੱਧਾ ਦਿਨ ਟਾਈਮ ਕੱਢ ਲਓ, ਮੂਵੀ ਦੇਖ ਲੈਂਦੇ ਆ ਯਾਰ।
ਕੋਈ ਨਾ, ਕੱਲ ਨੂੰ ਆ ਜਾਊਂਗੀ ਮੈਂ।
ਪੱਕਾ?
ਹਾਂ, ਪੱਕਾ ਆ ਜਾਊਂਗੀ, ਜਦੋਂ ਤੁਸੀਂ ਕਹੋਗੇ ਉਦੋਂ ਹੀ ਆ ਜਾਊਂ ਮੈਂ।
ਚੱਲ ਕੱਲ੍ਹ ਨੂੰ ਦੇਖਦੇ ਆਂ ਫਿਰ, ਸ਼ਾਮ ਵਾਲਾ ਸ਼ੋਅ ਦੇਖ ਲਾਂਗੇ ਸੱਤ ਵਾਲਾ।
ਹਾਂ ਠੀਕ ਹੈ, ਦੱਸ ਦਿਓ ਤੁਸੀਂ ਮੈਨੂੰ ਫੋਨ ਕਰਕੇ ਕਦੋਂ ਆਉਣਾ।
ਬਸ ਦੱਸ ਤਾਂ, ਕੱਲ੍ਹ ਨੂੰ ਸੱਤ ਵਾਲਾ ਸ਼ਾਮ ਨੂੰ।
ਚੱਲ ਠੀਕ ਹੈ, ਮੈਂ ਆ ਜਾਊਂਗੀ ਫਿਰ।
ਠੀਕ ਆ।
ਠੀਕ ਹੈ।
ਓਕੇ, ਚੱਲ ਠੀਕ ਆ, ਚੰਗਾ।
ਚੱਲ ਠੀਕ ਹੈ, ਬਾਏ, ਕਰ ਲਓ ਤੁਸੀਂ ਆਪਦਾ ਕੰਮ।
Love you.
Love you.
ਹੂੰ। ਚੱਕ ਆ, ਤਿਆਰ ਆ ਦੋਨੇ ਇੱਥੇ, ਕਰਦੇ ਆ ਕਿਸੇ ਨਾ ਕਿਸੇ ਪਾਸੋਂ ਮਸਲਾ ਹੱਲ। ਤੇ ਜਹਾਜ਼ ਦੀ ਬਾਰੀ ਨੂੰ ਪੱਗ ਗਿਆ ਹੱਥ, ਇੱਥੇ ਕੁਛ ਨਹੀਂ।
ਮੈਨੂੰ ਤਾਂ ਇਹਦੇ ਕੰਜਰ ਤੱਕ ਉਮੀਦ ਹੀ ਨਹੀਂ, ਇਹਨੇ ਕੀ ਸ਼ਰਮ ਲਾਈ ਐ, ਪਤਾ ਨਹੀਂ ਕਿਹੜੀ ਕੰਜਰੀ ਨੂੰ ਮਗਰ ਲਾ ਰੱਖਿਆ। ਹਾਏ ਹਾਏ, ਉਹ ਟਾਈਮ ਕਿਹੜਾ, ਕੀ ਮੂੰਹ ਦੱਸੂ ਇਹਨੂੰ, ਕੀ ਦੱਸੂਗੀ ਮੈਂ ਹਰਪ੍ਰੀਤ ਨੂੰ ਵੀ ਇਹ ਇਹੋ ਜਿਹੇ ਲੱਛਣ ਕਰਦਾ ਹੈ। ਹਾਏ ਹਾਏ, ਓਹ ਓਹ, ਹਾਏ ਹਾਏ।
ਕੀ ਹੋ ਗਿਆ ਮੰਮੀ, ਆਈ ਜਾ ਕੇ ਬਹਿ ਗਏ?
ਨਾ ਕੁਛ ਨਹੀਂ ਹੋਇਆ, ਬਸ ਉਹਨੂੰ ਦੇਖ ਕੇ ਆਈ ਸੀ ਰਾਜਪਾਲ ਨੂੰ, ਗਰਮੀ ਵਾਲੀ ਸੀ।
ਨਾ ਮੰਮੀ, ਕੋਈ ਤਾਂ ਗੱਲ ਹੈਗੀ ਆ, ਪਾਣੀ ਲਿਆ ਕੇ ਦਵਾਂ?
ਨਾ ਪੁੱਤ, ਪਾਣੀ ਤਾਂ ਰਹਿਣ ਦੇ। ਹਾਏ ਹਾਏ।
ਪੱਕਾ ਉਹਨਾਂ ਨੇ ਕੁਝ ਕਿਹਾ ਹਨਾ ਤੁਹਾਨੂੰ, ਜਿਵੇਂ ਮੈਨੂੰ ਬੋਲ ਕੇ ਗਿਆ? ਕੀ ਗੱਲ ਆ ਮੰਮੀ, ਮੈਨੂੰ ਦੱਸ।
ਨਹੀਂ ਪੁੱਤ, ਮੈਨੂੰ ਕੁਛ ਨਹੀਂ ਕਿਹਾ ਰਾਜਪਾਲ ਨੇ, ਮੈਨੂੰ ਉਹ ਮਿਲਿਆ ਹੀ ਨਹੀਂ ਉੱਥੇ।
ਇੱਥੋਂ ਤਾਂ ਤੁਸੀਂ ਚੰਗੇ ਭਲੇ ਗਏ ਹੋ ਮੰਮੀ।
ਹਾਂ ਬਸ ਮੈਂ ਉਹਨੂੰ ਦੇਖਣ ਗਈ ਸੀ, ਉਹ ਕਿਤੇ ਮੈਨੂੰ ਮਿਲਿਆ ਨਹੀਂ, ਗਰਮੀ ਵਾਲੀ ਸੀ। ਕੋਈ ਗੱਲ ਨਹੀਂ ਪੁੱਤ, ਤੂੰ ਐਵੇਂ ਟੈਨਸ਼ਨ ਨਾ ਲੈ।
ਸੱਚੀ ਦੱਸੋ ਮੰਮੀ ਮੈਨੂੰ।
ਲੈ ਹੈ ਲੈ ਕਮਲੀ, ਜੇ ਕੋਈ ਗੱਲ ਹੁੰਦੀ ਮੈਂ ਤੈਨੂੰ ਦੱਸ ਦਿੰਦੀ, ਕੋਈ ਗੱਲ ਹੀ ਨਹੀਂ, ਮੈਂ ਤੈਨੂੰ ਕੀ ਦੱਸਾਂ।
ਮੰਮੀ, ਮੈਨੂੰ ਤਾਂ ਲੱਗਦਾ ਕੋਈ ਗੱਲ ਹੈਗੀ ਆ, ਤੁਸੀਂ ਮੇਰੇ ਤੋਂ ਕੁਝ ਲੁਕੋਈ ਜਾਂਦੇ ਹੋ।
ਨਹੀਂ ਪੁੱਤ, ਤੇਥੋਂ ਕੁਛ ਨਹੀਂ ਲੁਕਾਉਂਦੀ ਮੈਂ।
ਬਾੜੇ 'ਚ ਮਿਲਿਆ ਨਹੀਂ ਰਾਜਪਾਲ?
ਨਾ ਹੈ ਨਹੀਂ ਸੀ ਬਾੜੇ 'ਚ, ਇੱਧਰ ਕਿਸੇ ਆਪਦੇ ਦੋਸਤ ਨਾਲ ਵਗ ਗਿਆ ਹੋਊਗਾ।
ਅੱਛਾ,
ਹਾਏ, ਪਾਣੀ ਦੀ ਘੁੱਟ ਲਿਆ ਦੇ ਮੈਨੂੰ।
ਫਿਰ ਮੈਂ ਲਿਆ ਕੇ ਦਿੰਦੀ ਆ ਮੰਮੀ।
ਹਾਏ ਹਾਏ, ਇਹਨੂੰ ਕੀ ਦੱਸਾਂ ਵੀ ਉਹ ਤਾਂ ਕੰਜਰ ਜਹਾਜ਼ਾਂ ਦੇ ਸੁਪਨੇ ਲਈ ਜਾਂਦਾ, ਪਤਾ ਨਹੀਂ ਕਿਹੜੀ ਰਾਂਡ ਦੇ ਮਗਰ ਲੱਗਿਆ ਪਿਆ। ਇਹ ਇੰਨੀ ਵਿਚਾਰੀ ਸਿਆਣੀ, ਇਹਨੂੰ ਸ਼ਰਮ ਨਹੀਂ ਆਉਂਦੀ। ਤਾਂ ਹੀ ਇਹਦੇ ਨਾਲ ਐਂ ਕਰਦਾ ਸੀ, ਹਰਪ੍ਰੀਤ ਨਾਲ ਖਾਊ ਵੱਡੂ ਖਾਊ ਵੱਡੂ ਕਰਦਾ ਸੀ, ਨਾ ਇਹਦੇ ਹੱਥ ਰੋਟੀ ਖਾਂਦਾ ਸੀ, ਨਾ ਚਾਹ ਪਾਣੀ ਫੜਦਾ ਸੀ। ਮੈਨੂੰ ਨਹੀਂ ਸੀ ਪਤਾ, ਮੈਨੂੰ ਤਾਂ ਅੱਜ ਪਤਾ ਲੱਗਿਆ। ਕੋਈ ਨਾ, ਉੱਥੇ ਬੋਲਦੀ ਲੋਕਾਂ ਨੂੰ ਪਤਾ ਲੱਗਦਾ, ਇਹਦਾ ਜਲੂਸ ਨਿਕਲਦਾ, ਇਹਨੂੰ ਘਰੇ ਆਉਣ ਦੇ, ਫੇਰ ਗੱਲ ਕਰੂੰਗੀ ਵੀ ਬੰਦਾ ਬਣ ਜਾ, ਨਹੀਂ ਅਗਲੀ ਜੇ ਪੇਕੇ ਵਾਗੀ ਮੁੜ ਕੇ ਨਹੀਂ ਆਉਣਾ, ਤੇ ਨਾਲੇ ਤੈਨੂੰ ਦੇਖ ਲੂੰਗੀ ਜਿਹੜੀ ਤੈਨੂੰ ਬਾਹਰ ਲੈ ਕੇ ਜਾਊਗੀ। ਹੁਣੇ ਹੁਣ ਤੇਥੋਂ ਖਾਣ ਦੀ ਮਾਰੀ ਮਿੱਠੀਆਂ ਮਾਰਦੀ ਐ, ਤੈਨੂੰ ਕੀ ਉਹ ਲਈ ਬੈਠੀ ਐ? ਇਹਨੂੰ ਭੌਂਦੂ ਨੂੰ ਮਗਰ ਲਾ ਰੱਖਿਆ। ਕੰਜਰ ਨੂੰ ਕਿੰਨਾ ਸਮਝਾਉਣੀ ਐ, ਪਤਾ ਨਹੀਂ ਕਿਹੜੇ ਨੇ ਇਹੋ ਜਿਹੀ ਪੁੱਠੀ ਮੱਤ ਸਿਖਾਈ ਐ ਇਹਨੂੰ ਵੀ ਤੂੰ ਉਹਦਾ ਖਹਿੜਾ ਛੱਡ ਦੇ, ਹੋਰਾਂ ਦੇ ਪਿੱਛੇ ਲੱਗ ਜਾ। ਨਾ ਉਹਦੇ ਮਰੇ ਪਿਓ ਦੀ ਪੱਗ ਦੀ ਇੱਜ਼ਤ ਨਹੀਂ ਕਰ ਸੋਚਦਾ ਵੀ ਮੇਰਾ ਪਿਓ ਮਰਿਆ, ਲੋਕ ਮੈਨੂੰ ਪਿੰਡ 'ਚ ਕੀ ਕਹਿਣਗੇ। ਜੇ ਸਰਪੰਚ ਨੂੰ ਪਤਾ ਲੱਗ ਗਿਆ ਦੁਬਾਰੇ ਥੂ ਥੂ ਹੋ ਜਾਊਗੀ। ਭੋਰਾ ਨਹੀਂ ਸ਼ਰਮ ਮੰਨਦਾ। ਕੀ ਕਰਾਂ ਹੁਣ, ਕੀ ਕਹਾਂ ਮੈਂ ਇਹਨੂੰ? ਮੈਨੂੰ ਤਾਂ ਹੀ ਹੈ, ਜੇ ਇਹਨੇ ਕਿਤੇ ਆਪਦੀ ਮਾਂ ਕੋਲੇ ਫੋਨ ਕਰਤਾ, ਆਪਦੇ ਭਰਾ ਨੂੰ ਦੱਸਤਾ, ਸਾਰੀਆਂ ਗੱਲਾਂ ਦਾ ਇਹਨੂੰ ਪਤਾ ਲੱਗ ਗਿਆ, ਪੱਟੀ ਮੇਸ ਹੋ ਜਾਊਗੀ। ਅਗਲੇ ਕਹਿਣਗੇ ਇਹ ਲੱਛਣਾਂ ਦਾ ਮਾਰਾ ਸਾਡੀ ਕੁੜੀ ਨੂੰ ਸੀ ਫਸਾਉਂਦਾ, ਨਾਲੇ ਅਗਲੇ ਕੁੱਟ ਕੇ ਜਾਣਗੇ, ਨਾਲੇ ਅਗਲੇ ਤਲਾਕ ਲੈ ਲੈਣਗੇ। ਪਿੰਡ 'ਚ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ ਮੈਂ ਤਾਂ, ਕੀ ਕਹੂੰਗੀ। ਚੱਲ ਹਰਪ੍ਰੀਤ ਆ ਗਈ।
ਹਾਂ ਹਾਂ, ਉਹ ਲਿਆਉਣਾ ਟਰੈਕਟਰ ਤਾਂ, ਐਡੀ ਕੀ ਗੱਲ ਆ ਯਾਰ, ਤੇਰੇ ਵਾਸਤੇ ਲੱਡੂਆਂ ਦਾ ਘਾਟਾ, ਦੋ ਲਿਆਉਂ ਟਰੈਕਟਰ ਦਾ, ਤੂੰ ਇੱਕ ਦੀ ਗੱਲ ਕਰਦਾ ਹੈ। ਹਾਂ, ਹਜੇ ਵੱਡੇ ਨਹੀਂ ਜਮਾ ਵਾਣ ਓਏ। ਹੂੰ, ਠੀਕ ਆ। ਹੂੰ, ਨਹੀਂ ਜਿਹੜਾ ਆਪਾਂ ਉਹ ਇਧਰ ਟਿੱਬੇ ਦਾ ਤੂੰ ਲਈ ਬੈਠਾ ਸੀ ਠੇਕਾ ਜਾ, ਉਹ ਨਿਬੜਾ ਨਹੀਂ ਹਜੇ ਕੰਮ ਹੈਂ। ਅੱਛਾ, ਆਉਣਾ, ਚਲ ਬਹਿ ਕੇ ਕਰਦੇ ਆਂ ਗੱਲ। ਖੁੱਲ ਜਾ।
ਕਿੱਧਰ ਚੱਲਿਆ?
ਉਹ ਗੇੜਾ ਲਵਾ ਕੇ ਆਉਣਾਗਾ ਜਾਂਟੇ ਕਾ। ਕਿਉਂ, ਕੀ ਹੋ ਗਿਆ?
ਨਾ ਗੇੜਾ ਲਵਾ ਕੇ ਉਹਨੇ ਕਿਹੜੀ ਕੰਜਰੀ ਨਾਲ ਗੱਲਾਂ ਕਰੀ ਜਾਂਦਾ ਸੀ ਵੇ ਤੂੰ?
ਉਹ ਕਿਹੜੀ ਕੰਜਰੀ, ਰੀਲਾਂ ਦੇਖੀ ਜਾਂਦਾ ਸੀ ਬਾੜੇ 'ਚ ਬੈਠਾ। ਦਿਮਾਗ ਠੀਕ ਆ? ਗਰਮੀਆਂ, ਨਿੰਬੂ ਨੂੰਬੂ ਵਾਲਾ ਪਾਣੀ ਪੀ ਲਾ।
ਵੇ ਬੱਸ ਕਰ ਜਾ, ਮੈਂ ਤੇਰੀ ਮਾਂ ਐ, ਮੈਨੂੰ ਨਾ ਚਾਰ। ਦੇਖੀ ਜਾਂਦਾ ਸੀ ਰੀਲਾਂ, ਗੱਲਾਂ ਤਾਂ ਮੈਂ ਆਪਦੇ ਕੰਨਾਂ ਨਾਲ ਸੁਣ ਕੇ ਆਈ ਐ
ਕੀ ਸੁਣ ਲਿਆ ਤੂੰ ਇਹ ਜਾ?
ਜਿਹੜੀਆਂ ਕਰੀ ਜਾਂਦਾ ਸੀ, ਜਹਾਜ਼ ਤੇ ਚੜਾਂਗੇ, ਉੱਥੇ ਜਾਵਾਂਗੇ, ਬਾਹਰ ਜਾਵਾਂਗੇ।
ਓਏ ਓਹੋ ਬੇਬੇ, ਏਅਰ ਟਰੈਵਲ ਵਾਲੇ ਸੀਗੇ, ਉਹ ਕਹਿੰਦੇ ਜੇ ਤੁਸੀਂ ਬਾਹਰ ਜਾਣਾ ਤੁਹਾਡੇ ਵਾਸਤੇ ਆਫਰ ਆ।
ਤੂੰ ਨਾ ਗੱਲਾਂ ਜਿਹੀਆਂ ਛੱਡ ਦੇ ਚਲਾਕੀਆਂ ਕਰਨੀਆਂ। ਮੈਨੂੰ ਤਾਂ ਹੀ ਪਤਾ ਸੀ ਵੀ ਤੂੰ ਇਹਦੇ ਨਾਲ ਹਰਪ੍ਰੀਤ ਨਾਲ ਕਿਵੇਂ ਲੱਛਣ ਕਰਦਾ, ਤਾਂ ਹੀ ਕਰਦਾ ਸੀ ਆ ਕੰਜਰੀ ਮਾਰਾ।
ਉਹ ਚੱਲ ਰਾਮਦਾਰੀ ਨਾਲ ਬੋਲ, ਕੋਈ ਗੱਲ ਨਹੀਂ। ਇਹਨੇ ਥੋੜੀਆਂ ਕੀਤੀਆਂ ਮੇਰੇ ਨਾਲ, ਦੇਖ ਹੈਂ, ਐਵੇਂ ਬਿਨਾਂ ਗੱਲ ਤੋਂ ਮਾਰੀ ਭਗਾਈ।
ਨਾ ਸ਼ਰਮ ਨਹੀਂ ਆਉਂਦੀ ਤੈਨੂੰ? ਇਹਨੇ ਕੀ ਕਰਤਾ ਤੇਰੇ ਨਾਲ?
ਇਹਨੇ ਕਿੰਨੀ ਬੇਇੱਜ਼ਤੀ ਕਰਾਈ ਉੱਥੇ ਜਾ ਕੇ, ਨੱਕ ਵੜਾਤਾ ਸਾਰਿਆਂ ਦਾ। ਆਪਣਾ ਰਿਹਾ ਆਪਣਾ ਕੋਈ ਮਾੜਾ ਮੋਟਾ ਦੀਨ ਮਾਣ।
ਵੇ ਨੱਕ ਕੀ ਵੜਾਤਾ? ਇਹ ਕਿਸੇ ਬੰਦੇ ਨਾਲ ਗ- ਗਈ ਸੀ ਜਾਂ ਕਿਸੇ ਨਾਲ ਹੋਰ ਗੱਲਾਂ ਕਰਦੀ ਐ? ਉਹਦੇ ਪੇਕਿਆਂ ਦੇ ਜਾ ਕੇ ਗਈ ਸੀ।
ਉਹ ਜਲੂਸ ਤਾਂ ਕੱਢਤਾ ਪੇਕਿਆਂ ਦੇ ਜਾ ਕੇ, ਮੈਨੂੰ ਤਾਂ ਸਾਰੀ ਉਮਰ ਨੀਵੀਂ ਪਾਉਣੀ ਪੈਗੀ, ਤੂੰ ਤਾਂ ਇਹਦੇ ਅੰਨੀ ਦੀ ਹੋ ਗਈ ਹੁਣ।
ਜਲੂਸ ਤੂੰ ਕਢਾਇਆ ਤੇਰੇ ਲੱਛਣਾਂ ਨਾਲ।
ਉਹ ਬੇਬੇ ਕੁਛ ਨਹੀਂ ਹੁੰਦਾ, ਨਾਲ ਹੀ ਤੈਨੂੰ ਲੈ ਜਾਊਂਗਾ, ਵਧੀਆ ਬਾਹਰ ਜਾਵਾਂਗੇ। ਇੱਥੇ ਕੀ ਐ, ਐਵੇਂ ਗਰਦ ਪਈ ਜਾਂਦੀ ਆ।
ਪੈ ਜਾ ਟਿੱਕੇ ਹਰਾਮ ਜਿਆਦਾ, ਤੈਨੂੰ ਲੈ ਜਾਂਗੇ।
ਹੋਰ
ਵੇ ਕਿਉਂ ਮਰੇ ਪਿਓ ਦੀ ਪੱਗ ਨੂੰ ਦਾਗ ਲਾਉਣਾ? ਕੁਛ ਸ਼ਰਮ ਕਰ, ਪਿੰਡ 'ਚ ਲੋਕ ਕੀ ਕਹਿਣਗੇ ਜੇ ਰੌਲਾ ਪੈ ਗਿਆ?
ਓਏ ਪਰੇ ਤੋਰ ਦਾਂਗੇ ਘਰੇ ਤਲਾਕ ਦੇ ਕੇ ਇਹਨੂੰ, ਹੋਰ ਦੱਸੇ ਕਿ ਲੱਤਾਂ ਅੜਾਊਗਾ, ਮੈਂ ਮਰੀ ਨਹੀਂ ਭਕਾਈ।
ਆਹੋ, ਤਲਾਕ ਦੇਣੇ ਸੌਖੇ ਹੀ ਪਏ ਐ, ਕਹਿਣਾ ਸੌਖਾ ਐ।
ਉਹ
ਜਦੋਂ ਅਗਲੀ ਕੋਰਟ 'ਚ ਜਾ ਕੇ ਖੜ ਗਈ ਨਾ, ਫੇਰ ਪਤਾ ਲੱਗੂ ਵੀ ਕੀ ਭਾਅ ਵਿਕਦੀ ਐ।
ਕੁਛ ਓਏ ਬੇਬੇ, ਉਹ ਤਾਂ ਆਪੇ ਸਾਰੇ ਸਮਝੋ ਤੇ ਪੈਸੇ ਨੇ ਕੰਮ ਕਰਨਾ, ਜਦੋਂ ਬਾਹਰ ਜਾ ਵੜੇ ਪੈਸੇ ਆਪਣੇ ਹੱਥ 'ਚ ਆ ਜਾਣਗੇ। ਦੱਸ ਉਹ ਘਬਰਾਈ ਜਾਂਦੀ ਆ ਤੂੰ, ਮਾੜਾ ਜਿਹਾ ਪਾਣੀ ਪੂਣੀ ਪੀਣ ਵਾਲੇ ਮੈਨੂੰ ਲੈ ਕੇ ਦੇ, ਮੈਂ ਜਾਣਾ।
ਮੈਂ ਤਾਂ ਪੀਤਾ ਹੀ ਆ ਪਾਣੀ ਭਾਈ, ਤੂੰ ਟਿਕਣਾ ਕਿ ਕੀ ਕਰਨਾ ਉਹ ਦੱਸ ਦੇ। ਜੇ ਅਗਲੀ ਨੇ ਬੁਲਾ ਲੈਣਾ ਉਹਦੇ ਪੇਕੇ ਤੇ ਤੇਰਾ ਕੁਛ ਨਹੀਂ ਰਹਿਣਾ।
ਉਹ ਚੱਲ ਕੋਈ ਨਾ, ਦੇਖੀ ਜਾਊ ਫਿਰ ਕਰਾਂ, ਮੈਂ ਤਾਂ ਬਾਹਰ ਤਾਂ ਜਾ ਕੇ ਰਹੂੰਗਾ, ਮੇਰਾ ਸੁਪਨਾ।
ਤੂੰ ਟਿਕ ਜਾ, ਕੀ ਲੈਣਾ? ਤੇ ਨਾਲੇ ਮੈਨੂੰ ਦੱਸੋ ਕਿਹੜੀ ਐ, ਜਾ ਕੇ ਗੁੱਤਨੀ ਮੈਂ ਪੱਟਾਂ ਉਹਦੀ।
ਉਹ ਬੇਬੇ, ਉਹਦਾ ਤਾਂ ਕੀ ਕਸੂਰ ਆ ਵਿਚਾਰੀ ਦਾ? ਉਹ ਤਾਂ ਮੈਂ ਇਹ ਤੋਂ ਜਦੋਂ ਤੰਗ ਆ ਗਿਆ ਉਦੋਂ ਬਾਅਦ ਜਾ ਕੇ ਗੱਲ ਕੀਤੀ ਆ, ਮੈਂ ਕਿਹਾ ਯਾਰ ਖੜਾ ਛੱਡੇ ਗਏ ਫਿਰ ਇਹਦਾ।
ਨਾ ਤੂੰ ਕਹਿਣਾ ਉਹਦਾ ਕਸੂਰ ਨਹੀਂ, ਉਹਦਾ ਕਸੂਰ ਨਹੀਂ? ਵਿਆਹੇ ਬਾਰੇ ਤਾਂ ਤੇਰਾ ਘਰ ਪੱਟੀ ਜਾਂਦੀ ਐ, ਉਹਨੂੰ ਇਹ ਨਹੀਂ ਪਤਾ ਵੀ ਇਹਦੇ ਮਗਰ ਵੀ ਕੋਈ ਹੈਗੀ ਐ।
ਉਹ ਬੇਬੇ, ਐ ਨਹੀਂ ਹੁੰਦਾ ਹੁੰਦਾ, ਲੋਕ ਤਿੰਨ ਤਿੰਨ ਚਾਰ ਚਾਰ ਵਿਆਹ ਕਰਾ ਲੈਂਦੇ ਹੁੰਦੇ ਆ, ਘਰ ਕਦ ਨਾ ਪੱਟਿਆ ਜਾਊਗਾ? ਇਹ ਆਪਦੇ ਘਰੇ ਜਾ ਵੜੂਗੀ, ਮੈਂ ਪਸੰਦ ਹੀ ਨਹੀਂ ਕਰਦਾ ਇਹਨੂੰ।
ਅੱਛਾ, ਤਿੰਨ ਤਿੰਨ ਚਾਰ ਚਾਰ ਵਿਆਹ ਕਰਾ ਲੈਂਦੇ ਆ, ਬੇ ਇੱਜ਼ਤ ਹੈਗੀ ਐ ਕੋਈ ਉਹਨਾਂ ਦੀ?
ਪਰ ਇਹ ਡਿਵੋਰਸ ਦੇ ਦਾਂਗੇ, ਇੱਜ਼ਤ ਵਾਲੀ ਕੀ ਗੱਲ ਆ?
ਹੈਂ, ਦੇ ਦੂਗਾ ਡਿਵੋਰਸ ਨਾਲੇ ਹੋਰ।
ਪਹਿਲਾਂ ਸੋਚਦੇ ਹੁੰਦੇ ਇਹ ਤਾਂ ਸੋ ਇਹ ਤਾਂ ਸੋਡੇ ਸੋਡੇ ਵੇਲੇ ਸੋਚਦੇ ਹੁੰਦੇ ਸੀਗੇ ਲੋਕ ਵੀ ਦੋ ਵਿਆਹ ਕਰਾ ਲਏ ਤਾਂ ਪਤਾ ਨਹੀਂ ਕਿੱਡੀ ਕੁ, ਅ, ਪਹਾੜ ਡਿੱਗ ਪਊਗਾ।
ਸੰਭਲ ਜਾ ਜੇ ਸੰਭਲਿਆ ਜਾਣਾ।
ਅੱਜ ਕੱਲ੍ਹ ਨਹੀਂ, ਅੱਜ ਤਾਂ ਚਾਰ ਚਾਰ ਕਰਾਈ ਜਾਂਦੇ ਆ ਲੋਕ।
ਵੇ ਜੇ ਇਹਨੂੰ ਪਤਾ ਲੱਗ ਗਿਆ ਨਾ, ਸਰਪੰਚ ਨੂੰ ਸੱਦ ਲੂ ਤੇ ਸਰਪੰਚ ਸਾਰੇ ਪਿੰਡ ਚ ਡੋਂਡੀ ਪਿੱਟ ਦੂ, ਇਹ ਦੇਖ ਲੈ।
ਹੂੰ ਇਹ ਤਾਂ ਕਿਤੇ ਹੋਰ ਨਾ ਪ- ਮੈਂ ਤਾਂ ਕਹਿਣਾ ਵੀ ਬੰਬ ਸਿੱਟਦੇ ਕਿਤੇ ਤੂੰ। ਚੱਲ ਤੂੰ ਮੈਨੂੰ ਪਾਣੀ ਦੀ ਘੁੱਟ ਤਾਂ ਲਿਆ ਤੇ ਮੈਂ ਖੇਤ ਜਾਣਾ, ਉਹਦੇ ਨਾਲ ਗੇੜਾ ਲਵਾ ਦਿਆਂ ਜਾਂਟੇ ਨਾ, ਉਹ ਤਾਂ ਬਾਅਦ ਚ ਬਹਿ ਕੇ ਗੱਲ ਕਰ ਲਾਂਗੇ ਆਰਾਮਦਾਰੀ ਨਾਲ। ਚੱਲ ਨਹੀਂ ਜਾਂਦਾ ਹਜੇ ਪੋਲੇ ਪਰੀ।
ਮੈਂ ਪਿਉਣੀ ਆ ਤੈਨੂੰ ਜਲੂਆ।
ਚੱਲ ਵਧੀਆ, ਬੇਬੇ ਸਮਝਾਈ ਜਾਂਦੀ ਹੈ। ਮੈਂ ਤਾਂ ਕਹਿੰਦੀ ਸਮਝ ਜੇ, ਐਵੇਂ ਕਿਉਂ ਗੱਲ ਵਧਾਉਣੀ ਹੈ। ਮੈਨੂੰ ਵੀ ਫੋਨ ਨਾ ਕਰਨਾ ਪਵੇ ਵੀਰੇ ਨੂੰ।
ਤੂੰ ਕਿਉਂ ਬਾਹਰ ਬੰਦੀਆਂ? ਗਰਮੀ ਆ ਤੋਂ ਸੂਰਜ ਸਿਰ ਤੇ ਡਿੱਗੀ ਜਾਂਦਾ, ਕਿਉਂ ਐਵੇਂ ਤੂੰ ਮਾਰਦੀ ਆ ਮੈਨੂੰ ਦੱਸਾਂ?
ਵੇ ਬੈਰੀ ਤਾਂ ਤੂੰ ਬਣਿਆ ਪਿਆ ਸਾਡਾ, ਨਾ ਤਾਂ ਤੂੰ ਹਰਪ੍ਰੀਤ ਬਾਰੇ ਸੋਚੇ, ਨਾ ਤੂੰ ਮੇਰੇ ਬਾਰੇ ਸੋਚੇ ਵੀ ਤੈਨੂੰ ਛੋਟੇ ਜਿਹੇ ਨੂੰ ਤੇਰਾ ਪਿਓ ਮੁੱਕਿਆ ਸੀ, ਛੱਡ ਕੇ ਗਿਆ ਸੀ, ਤੈਨੂੰ ਮੈਂ ਕਿਵੇਂ ਪਾਲਿਆ।
ਉਹੀ ਟੈਨਸ਼ਨ ਲਈ ਜਾਂਦੀ ਆ ਤੂੰ, ਤੈਨੂੰ ਮਾਰਦਾ ਤਾਂ ਨਹੀਂ ਗਲ ਘੁੱਟ ਕੇ? ਜੇ ਮੈਂ ਬਾਹਰ ਜਾ ਵੜਾਂ ਮਗਰ ਤੂੰ ਤੈਨੂੰ ਸੌਖੀ ਕਰੂੰਗਾ।
ਨਾ ਮੈਨੂੰ ਇੱਕ ਗੱਲ ਦੱਸ, ਤੈਨੂੰ ਇਹੋ ਜਿਹੀ ਮੱਤ ਕਿਹੜੇ ਕੰਜਰ ਨੇ ਦਿੱਤੀ ਐ, ਮੈਨੂੰ ਦੱਸ, ਉਹਦਾ ਜਾ ਕੇ ਘਰੇ ਜਲੂਸ ਕੱਢਾਂ।
ਹੂੰ ਉਹ ਤਾਂ ਪਹਿਲਾਂ ਹੁੰਦਾ ਸੀ ਪੁਰਾਣੇ ਟਾਈਮਾਂ 'ਚ ਵੀ ਕੁੜੀ ਜਾ ਕੇ ਭਾਲਣੀ ਪੈਂਦੀ ਸੀ, ਘਰੇ ਗੱਲ ਕਰਨੀ ਪੈਂਦੀ ਸੀ, ਵਿਚੋਲਾ ਭੇਜਣਾ ਪੈਂਦਾ ਸੀ। ਅੱਜ ਕੱਲ੍ਹ ਤਾਂ ਵਿੱਚ ਵੱਜਦੀਆਂ ਫਿਰਦੀਆਂ ਕੁੜੀਆਂ ਤਾਂ ਮਗਰ ਮੂਹਰੇ ਹੈ ਲੈਣ ਲੱਗੀ ਪਈ ਆ।
ਵੇ ਸ਼ਰਮ ਮੰਨ ਲੈ, ਇੱਜ਼ਤਾਂ ਵਾਲੇ ਨਹੀਂ ਇਹੋ ਜਿਹਾ ਕੁਛ ਕਰਦੇ ਹੁੰਦੇ, ਲੈਣ ਲੱਗੀ ਪਈ ਐ।
ਉਹ ਬੇਬੇ, ਇੱਜ਼ਤ ਤਾਂ ਸਾਰੀ ਆਪਦੇ ਹੱਥ 'ਚ ਹੀ ਹੁੰਦੀ ਹੈਗੀ, ਆਪਾਂ ਕਿਹੜਾ ਕੁਝ ਖਰਾਬ ਕਰਦੇ ਆ ਕਿਸੇ ਦਾ ਜਾਂ ਧੱਕਾ ਕਰਦੇ ਆ ਕਿਸੇ ਨਾਲ।
ਨਾ ਇਹੋ ਜਿਹੇ ਲੱਛਣ ਕਰਨੇ ਸੀ ਫਿਰ ਤੂੰ ਵਿਆਹ ਕਿਉਂ ਕਰਾਇਆ?
ਓਏ ਉਦੋਂ ਪਤਾ ਨਹੀਂ ਸੀ ਵੀ ਇਹੋ ਜਿਹੀ ਜੜੀ ਆ ਇਹ, ਹੁਣ ਪਹਿਲਾਂ ਕਿਹਦਾ ਪਤਾ ਹੁੰਦਾ ਹੈਗਾ, ਉਹਦਾ ਜਾਂਟੇ ਦਾ ਬੇੜਾ ਬਹਿ ਗਿਆ ਉਹਨੇ ਕਰਾਇਆ।
ਹੈਂ, ਆਹੋ ਬਹਿ ਗਿਆ ਜੰਟੇ ਦਾ ਬੇੜਾ। ਨਾ ਜੜੀ ਨੇ ਤੈਨੂੰ ਕੀ ਕਹਤਾ ਇਹਨੂੰ?
ਉਹ ਬੇਬੇ, ਮੇਰੀ ਨਹੀਂ ਇਹਦੇ ਨਾਲ ਮੱਤ ਮਿਲਦੀ, ਮੈਂ ਗੱਲ ਹੋਰ ਕਰਦਾ, ਇਹ ਪੁੱਠਾ ਕੰਮ ਕਰ ਦਿੰਦੀ ਆ। ਮੈਂ ਹੋਰ ਗੱਲ ਕਹਿਣਾ, ਇਹ ਉਦੋਂ ਉਲਟ ਚੱਲਦੀ ਆ।
ਭਾਈ ਜਿਹੜੇ ਲੱਛਣ ਤੂੰ ਕਰਦਾ ਨਾ, ਉਹ ਇਹ ਕਰਦੀ ਨਹੀਂ। ਹਾਂ
ਉਹ ਬੇਬੇ, ਇਹਦੀਆਂ ਕਰਤੂਤਾਂ ਕਰਕੇ ਤਾਂ ਇੱਥੋਂ ਤੱਕ ਆਏ ਆ। ਜੇ ਉਦੋਂ ਇਹ ਭਲੀ ਮਾਨਸੀ ਨਾਲ ਮੁੜ ਆਉਂਦੀ ਗੇਟ ਚੋਂ, ਨਾ ਬੈਗ ਜਾ ਚੱਕ ਕੇ ਜਾਂਦੀ, ਆਹ ਨੌਬਤ ਆਉਂਦੀ ਨਹੀਂ ਸੀ ਜਿਹੜੀ ਅੱਜ ਆਈ ਖੜੀ ਆ।
ਵੇ ਦੁਨੀਆ ਹੀ ਜਾਂਦੀ ਐ, ਇਹ ਲੈਦਾ ਗਈ ਐ, ਪੇਕੇ ਗਈ ਸੀ, ਨਾਲੇ ਹੋਰ ਕਿੱਥੇ ਗਈ ਸੀ?
ਉਹ ਦੁਨੀਆ ਬਜਾ ਨਾ ਜਾਂਦੀ ਆ, ਐ ਥੋੜਾ ਜਾ ਕੇ ਵੀ ਸਰਪੰਚ ਜਾ ਕੇ ਲਿਆਉਣੀ ਪਵੇ।
ਸਰਪੰਚ ਇੱਥੇ ਕੱਢੀ ਵੀ ਤੂੰ ਬਾਂਹ ਫੜ ਕੇ ਸੀ।
ਉਹ ਐ ਤਾਂ ਮੀਆਂ ਬੀਬੀ ਚ ਚੱਲਦਾ ਹੀ ਹੁੰਦਾ, ਹਰੇਕ ਦੇ ਘਰੀ ਆ ਕੁੱਤ ਕਲੇਸ਼ ਤਾਂ, ਉਹ ਤਾਂ ਸਮਝਣ ਵਾਲਾ ਹੁੰਦਾ ਬੰਦਾ।
ਫਿਰ ਉਹ ਗੱਲ ਨੂੰ ਹੁਣ ਤੂੰ ਛੱਡ ਵੀ ਦੇ, ਹੁਣ ਤੂੰ ਸੰਭਲਣਾ ਕਿ ਨਹੀਂ?
ਛੱਡ ਮੈਂ ਕਿਤੇ, ਮੈਂ ਕਾਲਜਾ ਵੱਢਿਆ ਗਿਆ, ਹੁਣ ਸਾਰੇ ਪਿੰਡ 'ਚ ਥੂ ਥੂ ਹੋ ਗਈ।
ਆਹੋ, ਤੇਰਾ ਤਾਂ ਵੱਢਿਆ ਗਿਆ, ਜਦੋਂ ਕੰਜਰੀਆਂ ਨਾਲ ਗੱਲਾਂ ਕਰਦਾ ਉਦੋਂ ਨਹੀਂ ਤੇਰਾ ਕਾਲਜਾ ਵੱਢਿਆ ਜਾਂਦਾ?
ਉਹ ਚੱਲ ਉਹ ਬੇਬੇ ਹਿਸਾਬ ਨਾਲ ਬੋਲ ਮਾੜਾ ਜਿਹਾ, ਇੱਥੇ ਇਹਨੂੰ ਕਟਾ ਦੇਂਗੇ, ਇਹ ਬੋ- ਬੋਲੂਗੀ, ਇਹਨੂੰ ਬੋਲਣ ਦਾ ਨਹੀਂ ਪਤਾ, ਚੱਜ ਨਹੀਂ ਵੱਜ ਨਹੀਂ ਐਵੇਂ ਬਿਨਾਂ ਗੱਲ ਤੋਂ।
ਬੇ ਉਹ ਉੱਧਰ ਗਈ ਹੋਈ ਐ ਤਾਂ ਮੈਂ ਤੇਰੇ ਨਾਲ ਬੋਲਦੀ ਐ, ਹੋਰ ਉਹਦੇ ਸਾਹਮਣੇ ਮੈਂ ਤੇਰਾ ਜਲੂਸ ਕੱਢਦੀ।
ਇਹਦਾ ਕੰਧ ਨਹੀਂ। ਓਏ ਉਧਰ ਹੋ ਗਈ ਹੋਵੇ ਚਾਹੇ ਚਾਰ ਘਰ ਛੱਡ ਕੇ ਗਈ ਹੋਵੇ, ਬਾਜ ਤਾਂ ਤੇਰੀ ਸੋਨੀ ਦੇ ਬੂਫਰ ਵਰਗੀ ਆ, ਕਿਹੜੇ ਲੁੱਟ ਮਾਰਦੀਆਂ ਦਹਾੜਾਂ।
ਵਾਸਨਾ ਮਾਰ, ਬਾਹਰੋਂ ਇਹੋ ਜਿਹੀਆਂ ਗੱਲਾਂ ਸਿੱਖ ਕੇ ਆਉਣਾ ਵੀ ਮਾਂ ਨੂੰ ਕਿਵੇਂ ਬੋਲੀਦਾ ਹੁੰਦਾ। ਬੇ ਤੈਨੂੰ ਪਾਲ ਪਲੋਸ ਕੇ ਐਡਾ ਕੀਤਾ, ਆਹ ਸਿਲਾ ਦਿੰਨਾ ਤੈਨੂੰ ਮੇਰੇ ਪਾਲੇ ਦਾ।
ਉਹ ਬੇਬੇ ਮੈਂ ਕਿਹੜਾ ਤੇਰੇ ਡਾਂਗ ਮਾਰਦਾ, ਤੂੰ ਹੀ ਸੂਈ ਕੁੱਤੀ ਵਾਂਗੂ ਗੱਲ ਪਈ ਜਾਂਦੀ ਆ ਘਰੇ ਆਏ ਦੇ ਦੱਸ।
ਆਹੋ ਮੈਂ ਤਾਂ ਆਪ ਹੀ ਪੈਣੀ ਸੂਈ ਕੁੱਤੀ ਵਾਂਗੂ, ਜਦੋਂ ਤੈਨੂੰ ਸੱਚੀ ਗੱਲ ਕਹਿੰਦੀ ਤਾਂ ਮਿਰਚਾਂ ਲੱਗਦੀਆਂ।
ਚੱਲ ਕੋਈ ਨਾ, ਆਉਣਾ ਬੰਦਲ ਕੇ ਡਿੱਗ ਪਈ, ਗਰਮੀ ਵਾਲੀ ਆ, ਪਾਣੀ ਪੂਣੀ ਪੀਲਾ, ਮੈਂ ਤਾਂ ਖੇਤ ਹੀ ਜਾਣਾ ਉੱਥੇ ਪੀ ਲੂੰਗਾ ਚਾਹ ਪਾਣੀ, ਐਵੇਂ ਮਾਰੀ ਜਾਂਦਾ ਭਕਾਈ।
ਆਹੋ ਖੇਤ ਕਾਹਨੂੰ ਜਾਣਾ, ਉੱਜੜਦਾ ਹੋਵੇਂਗਾ ਕਿਤੇ, ਦਫਾ ਹੋ।
ਆਏ ਹਾਏ ਓਏ ਬਣਾਤਾ ਮੋਢਾ, ਕਿਧਰੋਂ ਬੈਰੀ ਬਣਿਆ ਮੇਰੇ।
ਆ ਕਿਹਦਾ ਫੋਨ ਆਈ ਜਾਂਦਾ? ਉਹ ਤਾਂ ਨਹਾਉਣ ਗਏ ਆ, ਕਈ ਵਾਰ ਜ਼ਰੂਰੀ ਕੰਮ ਹੁੰਦਾ, ਮੈਂ ਚੱਕ ਹੀ ਲੈਣੀ ਆ। ਹੈਲੋ,
ਹੈਲੋ,
ਕੌਣ?
ਤੁਸੀਂ ਕੌਣ ਬੋਲਦੇ ਹੋ?
ਤੁਸੀਂ ਦੱਸੋ ਤੁਸੀਂ ਕੌਣ?
ਤੁਸੀਂ ਦੱਸੋ, ਮੈਂ ਤਾਂ ਰਾਜਪਾਲ ਨੂੰ ਫੋਨ ਲਾਇਆ ਸੀ, ਤੁਸੀਂ ਕਿਵੇਂ ਚੱਕਿਆ?
ਮੈਂ ਤਾਂ ਰਾਜਪਾਲ ਦੀ ਵਾਈਫ ਹਾਂ। ਹੈਲੋ
ਫੋਨ ਫੋਨ ਕਿਉਂ ਦੇ ਕੇ ਚੱਕਿਆ ਹੈ?
ਜੀ, ਫੋਨ ਆਈ ਜਾਂਦਾ ਸੀ।
ਤੈਨੂੰ ਵੀਹ ਵਾਰੀ ਸਮਝਾਇਆ ਮੇਰੇ ਫੋਨ ਨੂੰ ਹੱਥ ਨਾ ਲਾਇਆ ਕਰ, ਨਹਾਉਣ ਕੀ ਜਾ ਵੜਿਆ, ਬਾਹਰ ਰਹਿ ਗਿਆ ਫੋਨ ਮੇਰਾ, ਜਣੇ ਖਣੇ ਦਾ ਫੋਨ ਚੱਕ ਲੈਣੀ ਆ।
ਬੇ ਕੀ ਗੱਲ ਹੋ ਗਈ, ਕਾਹਦੇ ਵਾਸਤੇ ਮਾਰੇ?
ਜਣੇ ਖਾਣੇ ਦਾ ਨਹੀਂ ਮੰਮੀ, ਇਹਨਾਂ ਦੇ ਫੋਨ ਤੇ ਕੁੜੀ ਦਾ ਫੋਨ ਆਇਆ, ਇਹਨਾਂ ਨੂੰ ਪੁੱਛੋ ਕਿਹਦਾ ਫੋਨ ਆਇਆ।
ਉਹ ਕਿਹੜੀ ਕੁੜੀ ਆ ਬੇਬੇ, ਐਵੇਂ ਮਾਰੀ ਜਾਂਦੀ ਆ ਭਕਾਈ, ਕਸਟਮਰ ਕੇਅਰ ਵਾਲੀ ਆ।
ਕੋਈ ਨਹੀਂ, ਉਹ ਕਹਿੰਦੀ ਰਾਜਪਾਲ ਨਾਲ ਗੱਲ ਕਰਨੀ ਹੈ ਮੈਂ।
ਕਰ ਲਈ ਫਿਰ ਤੂੰ?
ਨਾ ਕਿਹੜੀ ਕੁੜੀ ਆਵੇ, ਕਿਹਦੇ ਨਾਲ ਗੱਲਾਂ ਕਰਦਾ ਤੂੰ?
ਉਹ ਬੇਬੇ ਐਵੇਂ ਮਾਰੀ ਜਾਂਦੀ ਆ ਭਕਾਈ ਬੇਬੇ,
ਐਵੇਂ ਕਿਉਂ ਮਾਰੀ ਨੇ? ਬੈਕ ਕਾਲ ਕਰਕੇ ਪੁੱਛੋ ਉਹਨੂੰ ਕੌਣ ਹੈ ਉਹ।
ਬੈਕ ਕਾਲ ਕਰਕੇ ਪੁੱਛੋ ਨੇ। ਹੋਰ ਤੈਨੂੰ ਹਜ਼ਾਰ ਵਾਰੀ ਸਮਝਾਈ ਆ ਗੱਲ, ਇੱਕ ਗੱਲ ਹੀ ਵਾਰੀ ਵਾਰੀ ਫੋਨ ਚੱਕ ਲਿਆ ਮੂੰਹ ਚੱਕ ਕੇ।
ਨਾ ਜੇ ਫੋਨ ਆਇਆ
ਕਿਉਂ ਮੈਂ ਚੱਕ ਨਹੀਂ ਸਕਦੀ? ਮੇਰਾ ਹੱਕ ਹੈ ਤੁਹਾਡੇ ਤੇ।
ਹੋਰ ਨਾ ਖਾਣੀ ਕਿਤੇ ਘਸਾੜ ਤੇ ਮੈਥੋਂ। ਬੇਬੇ ਸਮਝਾ।
ਬੇ ਕਾਹਦੇ ਵਾਸਤੇ ਮਾਰਦਾ ਤੂੰ?
ਓਏ ਹੋਰ ਮੇਰਾ ਫੋਨ ਕਿਉਂ ਚੱਕਿਆ ਨਾ ਬਿਨਾਂ ਪੁੱਛੇ? ਮੈਨੂੰ ਦੱਸ ਦੀ ਜੋ ਮੈਂ ਨਹਾਈ ਜਾਂਦਾ ਸੀ ਵੀ ਫੋਨ ਆਈ ਜਾਂਦਾ ਤੁਹਾਡਾ।
ਨਾ ਉਹ ਚੱਕ ਨਹੀਂ ਸਕਦੀ, ਉਹ ਵੀ ਇਸ ਘਰ ਦੀ ਮਾਲਕਣ ਹੈ।
ਨਹੀਂ ਚੱਕ ਸਕਦੀ। ਉਹ ਬੇਬੇ ਮੈਂ ਇਹਨੂੰ ਰੋਕਿਆ ਹੈਗਾ ਵੀ ਯਾਰੀ ਨਾਲ ਇਹਦੀ ਹਮਾਇਤ ਨਾ ਕਰ ਤੂੰ ਵੀ ਮੇਰਾ ਫੋਨ ਨੂੰ ਹੱਥ ਨਹੀਂ ਲਾਉਣਾ ਮੇਰੇ ਪੁੱਛੇ ਬਿਨਾਂ, ਸੌ ਕੰਮ ਧੰਦੇ ਵਾਲੇ ਬੰਦੇ ਦਾ ਫੋਨ ਆਉਂਦਾ।
ਆਹੋ, ਕੁੜੀਆਂ ਦੇ ਫੋਨ ਆਉਂਦੇ ਆ।
ਹਾਂ ਆਉਂਦੇ ਆ ਕੁੜੀਆਂ ਦੇ ਫੋਨ, ਮੈਂ ਦਿਮਾਗ ਖਰਾਬ ਕਰਤਾ।
ਬੇ ਜੇ ਕੁੜੀ ਦਾ ਫੋਨ ਆਇਆ ਤਾਂ ਹੀ ਇਹ ਕਹਿੰਦੀ ਐ।
ਆ ਦੇਖ ਲੈ ਬੇਬੇ, ਤੇਰੇ ਸਾਹਮਣੇ ਮੇਰੇ ਮਾਰੇ। ਮੈਂ ਹੁਣ ਤਾਂ ਮੈਂ ਕਰੂੰਗੀ ਮੇਰੇ ਮਾਂ ਨੂੰ ਫੋਨ।
ਕੋਈ ਨਾ ਪੁੱਤ, ਇਹ ਆ ਕੰਪਨੀ ਕੁੰਪਨੀ ਜਾਣੀਆਂ ਬੋਲਦੀਆਂ ਹੁੰਦੀਆਂ ਨਾ, ਕਿਤੇ ਉਹਨਾਂ ਦਾ ਨਾ ਹੋਵੇ ਫੋਨ।
ਉਹਨਾਂ ਦਾ ਮੰਮੀ ਹੋ ਸਕਦਾ, ਮੈਨੂੰ ਕਿਹੜਾ ਪਤਾ ਨਹੀਂ, ਮੈਂ ਕਿਹੜਾ ਅਨਪੜ੍ਹ ਐ। ਉਹ ਕਹਿੰਦੀ ਰਾਜਪਾਲ ਨਾਲ ਗੱਲ ਕਰਨੀ ਆ।
ਰਾਜਪਾਲ ਨਾਲ?
ਰਾਜਪਾਲ ਨੂੰ ਕੀਤਾ ਫੋਨ ਕਹਿੰਦੀ।
ਨਹੀਂ ਇਹ ਲਾਉਣ ਜਾ ਵੀ ਕਰਾਉਂਦਾ ਫਿਰਦਾ, ਕਿਤੇ ਉਹ ਤਾਂ ਨਹੀਂ ਸੀ।
ਤੇ ਫਿਰ ਮੈਂ ਹੈਲੋ ਹੈਲੋ ਕਰੇਗੀ, ਬੋਲੀ ਕਿਉਂ ਨਹੀਂ?
ਚਲ ਉਹੀ ਨਹੀਂ ਬੋਲੀ ਹੋਣੀ, ਉਹਨੂੰ ਐ ਸੀ ਵੀ ਚੱਲ ਬੁੜੀਆਂ ਨੂੰ ਕਾਹਨੂੰ ਦੱਸਣਾ ਹੈ।
ਨਹੀਂ ਬੇਬੇ, ਮੈਂ ਬਹੁਤ ਸੁਣ ਲਿਆ ਤੇਰੇ ਵੀ, ਤੇਰੇ ਬਹੁਤ ਅੱਗੇ ਲੱਗੀ, ਹੁਣ ਤਾਂ ਮੈਂ ਘਰੇ ਗੱਲ ਕਰੂੰਗੀ।
ਨਾ ਪੁੱਤ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਦੇਖੀ ਤੂੰ ਇਹ ਕਦਮ ਨਾ ਚੱਕੀ ਪੁੱਤ, ਪੇਕੇ ਨਾ ਜਾਈ।
ਬੇਬੇ ਮੈਂ ਤਾਂ ਛਿੱਤਰ ਖਾਣ ਵਾਸਤੇ ਥੋੜੀ ਬੈਠੀ ਆ।
ਚੱਲ ਕੋਈ ਨਾ ਪੁੱਤ, ਮੈਂ ਉਹਨੂੰ ਸਮਝਾਉਣੀ ਆ, ਤੂੰ ਨਾ ਜਾਈ ਪਰ।
ਕਿੰਨੇ ਵਾਰ ਸਮਝਾਉਂਗੇ ਬੇਬੇ, ਕਿੰਨੇ ਕੁ ਵਾਰ ਸਮਝਦਾ ਤੁਹਾਡੇ ਕਹਿਣ ਤੇ?
ਨਹੀਂ ਚੱਲ ਕੋਈ ਨਾ, ਹੁਣ ਸਮਝ ਜੂਗਾ, ਤੈਨੂੰ ਭੁਲੇਖਾ ਪੈ ਗਿਆ, ਦੱਸਿਆ ਇਹਨੇ ਵੀ ਉਹ ਲਾਉਣ ਜਾ ਕਰਾਉਂਦਾ ਫਿਰਦਾ, ਉਹਦਾ ਫੋਨ ਹੋਊਗਾ।
ਅੱਛਾ ਬੇਬੇ, ਮੈਂ ਆਪ ਫੋਨ ਚੱਕਿਆ ਤੇ ਮੈਨੂੰ ਭੁਲੇਖਾ ਪੈ ਗਿਆ, ਫਿਰ ਉਹਨੇ ਕਾਲ ਕਿਉਂ ਨਹੀਂ ਕੀਤੀ ਬੈਕ ਜਦੋਂ ਮੈਂ ਕਿਹਾ ਸੀਗਾ?
ਚੱਲ ਕੋਈ ਨਾ, ਮੈਂ ਪੁੱਛਦੀ ਆ, ਚੱਲ ਤੂੰ ਅੰਦਰ, ਉਹਦੇ ਨਾਲ ਗੱਲ ਕਰਦੀ ਆ ਪੁੱਤ ਮੈਂ।
ਤੁਸੀਂ ਕੀ ਪੁੱਛੋਗੇ? ਮੈਨੂੰ ਲੱਗਦਾ ਮੈਨੂੰ ਸਰਪੰਚ ਨਾਲ ਗੱਲ ਕਰਨੀ ਪਊਗੀ।
ਨਹੀਂ ਨਹੀਂ ਧੀਏ, ਜੇ ਸਰਪੰਚ ਨਾਲ ਗੱਲ ਕਰ ਲਈ ਨਾ, ਬਾਹਲਾ ਜਲੂਸ ਨਿਕਲ ਜੂ ਆਪਣਾ। ਨਾ ਮੇਰੀ ਧੀ।
ਬੇਬੇ, ਮੈਂ ਨਹੀਂ ਹੁਣ ਤੇਰੀਆਂ ਗੱਲਾਂ 'ਚ ਆਉਂਦੀ, ਮੈਂ ਤਾਂ ਫੋਨ ਕਰਦੀ ਆ ਘਰੇ।
ਇਹਨੂੰ ਉੱਜੜ ਜਾਣੇ ਨੂੰ ਕਿੰਨਾ ਸਮਝਾਇਆ ਸੀ। ਮੈਨੂੰ ਤਾਂ ਲੱਗਦਾ ਉਸੇ ਕੁੜੀ ਦਾ ਫੋਨ ਹੈ ਜਿਹੜੇ ਨਾ ਮੈਂ ਦੇਖ ਕੇ ਆਈ ਸੀ, ਵੀਡੀਓ ਕਾਲ ਲਾਈ ਬੈਠਾ ਸੀ। ਚੱਲ ਮੈਂ ਕਰਦੀ ਆ ਇਹਦੇ ਨਾਲ ਗੱਲ।
ਮਰ ਗਏ ਸੀ ਅੱਜ ਤਾਂ ਵਿਹਲੀ ਬਚਤ।
ਨਾ ਬੇਸ਼ਰਮਾ, ਤੈਨੂੰ ਮੈਂ ਕਿੰਨਾ ਸਮਝਾਇਆ ਸੀ, ਲਵਾਤਾ ਨਾ ਅਗਲੀ ਨੂੰ ਪਤਾ।
ਉਹ ਬੇਬੇ ਫੋਨ ਬਾਹਰ ਰਹਿ ਗਿਆ, ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਵੀ ਇਹਨੂੰ ਰੋਕਿਆ ਵੀ ਨਾ ਚੱਕਿਆ ਕਰ ਮੇਰਾ ਫੋਨ। ਜਣੇ ਖਣੇ ਦਾ ਫੋਨ ਚੱਕ ਲੈਂਦੀ ਆ, ਚੱਕ ਕੇ ਮੂੰਹ ਥੱਪੜੇ ਵੀ ਖਾਲੇ ਫਿਰ।
ਭਾਈ ਜਦੋਂ ਘਰ 'ਚ ਰਹਿੰਦੀ ਆ, ਫੋਨ ਤਾਂ ਚੱਕਿਆ ਹੀ ਜਾਊਗਾ। ਖਾ ਲੈ ਥਾਪੜੇ ਨਾ ਤੂੰ ਉਹ ਕੁੱਟਦਾ ਹੈ, ਤੇ ਜੇ ਅਗਲੀ ਨੇ ਆਪਦੇ ਪੇਕੇ ਬੁਲਾ ਲਏ, ਫਿਰ ਤੇਰਾ ਕੀ ਬਣੂਗਾ?
ਉਹ ਆਏ ਓਏ ਕੁਛ ਨਹੀਂ ਬੁਲਾ ਬਲੂ ਸਕਦੀ ਜੇ ਤੂੰ ਐਵੇਂ ਦੂਜਾਂ ਲਈ ਗਈ ਫਿਰ ਤਾਂ ਭਾਵੇਂ ਬੁਲਾ ਲੇ, ਨਹੀਂ ਕੁਛ ਨਹੀਂ ਕਰਦੀ, ਮੈਨੂੰ ਪਤਾ ਹੀ ਆ ਕਿੰਨੇ ਕੁ ਪਾਣੀ 'ਚ।
ਆਹੋ, ਕਿੰਨੇ ਕੁ ਪਾਣੀ 'ਚ ਐ, ਤੂੰ ਤਾਂ ਐਂ ਕਹਿ ਕੇ ਸਾਰਦਾ ਨਾ, ਤੇ ਉਦੋਂ ਤੇਰੀ ਬੋਲਤੀ ਬੰਦ ਹੋ ਜੂ ਜਦੋਂ ਅਗਲੇ ਨੇ ਕਰਤੀ ਦਰਖਾਸਤ ਉੱਥੇ।
ਹੂੰ ਓਏ ਐਵੇਂ ਘਬਰਾਈ ਜਾਂਦੀ ਆ ਤੂੰ, ਕਿੱਥੇ ਦਰਖਾਸਤ ਕਰ ਦੇਣਗੇ? ਜਾਣਦੇ ਤਾਂ ਉੜੇ ਤੋਂ ਇੱਲ ਨਹੀਂ ਇਹ, ਇਹ ਤਾਂ ਮੇਰੇ ਕਰਕੇ ਤੁਰੇ ਫਿਰਦੇ ਆ ਜਿੱਥੋਂ ਤੱਕ ਤੁਰੇ ਫਿਰਦੇ ਆ।
ਜਿਆਦੇ ਨਾ ਬਾਹਲਾ ਪਟਾਕੂ ਨਾ ਬਣ, ਉਹਦਾ ਭਰਾ ਕਮਲਾ ਬੋਲਾ ਨਹੀਂ। ਜਿਹੜੀ ਤੈਨੂੰ ਮੈਂ ਗੱਲ ਕਹਿਨੀ ਹੈ ਨਾ, ਤੂੰ ਉਹ ਗੱਲ ਤੇ ਆ ਜਾ, ਛੱਡ ਦੇ ਉਹ ਕੁੜੀ ਦਾ ਖਹਿੜਾ।
ਹੂੰ ਉਹ ਬੇਬੇ ਉਹ ਖੜਾ ਹੁਣ ਕਿਵੇਂ ਛੁੱਟ ਜੂਗਾ? ਅਗਲੀ ਨੇ ਹੁਣ ਜੋ ਕੋਰਟ ਮੈਰਿਜ ਕਰਾਈ ਬੈਠੀ ਆ, ਉਹ ਅਸੀਂ ਤਾਂ ਬਾਹਰ ਜਾਣ ਦੀ ਸਕੀਮ ਕਰੀ ਬੈਠੇ ਆ, ਹੋਰ ਹੀ ਗੱਲਾਂ ਮਾਰਦੀਆਂ ਤੂੰ ਵੀ ਹੁਣ ਭਕਾਈ।
ਮੈਂ ਮੈਨੂੰ ਪਤਾ ਹੀ ਹੈ ਸਾਰੀਆਂ ਤੇਰੀਆਂ ਕੋਰਟ ਮੈਰਿਜਾਂ ਦਾ, ਕਿਹੜੀ ਤੂੰ ਕੋਰਟ ਮੈਰਿਜ ਕਰਾਈ ਐ, ਜਾਣ ਕੇ ਮੈਨੂੰ ਚਾਰਦਾ ਹੈ।
ਓਏ ਕਾਗਜ਼ਾਂ ਪੱਤਰਾਂ ਦੀ ਪੂਰੀ ਹੋਈ ਵੀ ਆ ਸਾਰੀ ਜਿਹੜੀ ਗੱਲਬਾਤ ਹੁੰਦੀ ਆ ਉਹਨਾਂ ਦਾ ਪ੍ਰੋਸੈਸ, ਤੇ ਅਸੀਂ ਜਾਣਾ ਗਾ ਪੰਜ ਸੱਤ ਦਿਨਾਂ ਤੱਕ। ਤੂੰ ਠੰਡੀ ਰੱਖ, ਕੋ- ਇਹਨੂੰ ਮੈਂ ਦਬਾ ਨਹੀਂਗਾ, ਤੂੰ ਨਾ ਫੂਸ ਪਾ।
ਤੇਰੇ ਵਰਗੇ ਉੱਲੂ ਨੂੰ ਉਦੋਂ ਹੀ ਪਤਾ ਲੱਗੂ ਲਵਾ ਕੇ, ਜਦੋਂ ਅਗਲੀ ਪੈਸੇ 'ਚ ਟੱਪ ਗਈ, ਤੈਨੂੰ ਲੈ ਕੇ ਜਾਊ ਨਾਲ।
ਓਏ ਨਾਲ ਨਾਲ ਹੀ ਜਾਊਂ ਐ, ਮੈਂ ਪੱਕੇ ਪਰ ਹੀ ਜਾਊਂਗਾ, ਜੂੜ ਪਾਇਆ ਜਿਹੜੇ ਹਿਸਾਬ ਨਾਲ।
ਹਾਂ, ਜਾਏਗਾ ਪੱਕੇ ਪੈਰੂ, ਜਾਣਦੀ ਆ ਮੈਂ ਤੈਨੂੰ ਪੱਕੇ ਪੈਰੀ ਜਾਣ ਵਾਲੇ ਨੂੰ।
ਹੂੰ ਉਹ ਬੇਬੇ ਤੂੰ ਇਹਦੇ ਕੋਲ ਨਾ ਕਿਸੇ ਗੱਲ ਦੀ ਪੜਾਸ ਕੱਢੀ, ਠੀਕ ਹੈ ਨਾ? ਜਦੋਂ ਕੰਮ ਹੋ ਗਿਆ ਉਦੋਂ ਹੀ ਪਤਾ ਲੱਗਿਆ ਇਹਨੂੰ ਤਾਂ ਵੀ ਮਾਰ ਕੇ ਡਾਰੀ।
ਵਾਹ ਮੰਮੀ ਜੀ ਵਾਹ, ਦੋਨੇ ਮਾਂ ਪੁੱਤਰ ਰਲੇ ਹੋ ਹੈ ਤੁਸੀਂ, ਤਾਂ ਹੀ ਮੇਰੇ ਕੋਲ ਮਿੱਠੀਆਂ ਮਾਰਦੇ ਰਹੇ ਵੀ ਤੇਰੇ ਪੁੱਤ ਦੀ ਮੈਂ ਗਾਹਾਂ ਗੱਲ ਨਾ ਕਰਾਂ।
ਉਹ ਰਲਣ ਨੂੰ ਤੇਰਾ ਕੀ ਮਰਡਰ ਕਰਨਾ ਸੀ ਦੱਸ?
ਆਹੋ, ਤੁਹਾਡੇ ਤਾਂ ਕਰਤੂਤਾਂ ਦਾ ਮੈਨੂੰ ਪਤਾ ਲੱਗ ਗਿਆ, ਮੈਨੂੰ ਐ ਨਹੀਂ ਪਤਾ ਸੀ ਮੰਮੀ ਵੀ ਤੁਹਾਡੇ ਨਾਲ ਰਲੀ ਆ।
ਉਹ ਅਸੀਂ ਆਪਦੀ ਕਬੀਲਦਾਰੀ ਦੀ ਗੱਲ ਕਰੀਏ ਨਾ, ਗਲ ਫੜ ਕੇ ਤਾਂ ਚੱਕ ਨੂੰ ਬੜਾ ਹਿਸਾਬ ਨਾਲ ਬੋਲ।
ਹਾਂ, ਆਹ ਕਬੀਲਦਾਰ ਦੀਆਂ ਗੱਲਾਂ ਹੁੰਦੀਆਂ ਨੇ।
ਤੇ ਹੋਰ ਕਾਹਦੀਆਂ ਗੱਲਾਂ ਇਹ ਬੇਬੇ ਸਮਝਾਇਆ ਨੂੰ।
ਨਹੀਂ ਪੁੱਤ, ਕਿਉਂ ਬੋਲੀ ਜਾਂਦਾ ਐਵੇਂ ਬਾਹਲਾ? ਮੈਂ ਤਾਂ ਇਹਨੂੰ ਸਮਝ
ਗੱਲ ਆਪਾਂ ਕੀ ਕਰਨਾ, ਤਾੜੀਆਂ ਮਾਰੀ ਜਾਂਦੀ ਆ ਬਾਹਰ ਖੜੀ।
ਬਾਲੀ ਨਾ ਬਕਵਾਸ ਨਾ ਕਰੋ।
ਉਹ ਮਾਰਨਾ ਪੁੱਠੇ ਹੱਥ ਦਾ।
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਉਹ ਬੇ
ਕੋਈ ਨਾ ਪੁੱਤ, ਮੈਂ ਤੈਨੂੰ ਸਮਝਾਈ ਜਾਂਦੀ ਸੀ, ਮੈਂ ਤਾਂ ਕੋਈ ਇਹਦੇ ਗੱਲ ਦੇ ਨਾਲ ਨਹੀਂ ਰਲੀ।
ਬਸ ਮੰਮੀ, ਹੁਣ ਨਹੀਂ ਮੈਂ ਤੁਹਾਡੀਆਂ ਗੱਲਾਂ 'ਚ ਆਉਂਦੀ, ਬਹੁਤ ਆ ਗਈ ਤੁਹਾਡੇ ਪਿੱਛੇ ਲੱਗ ਕੇ ਤਾਂ। ਮੰਮੀ, ਮੈਂ ਆਪਦੇ ਘਰੇ ਵੀ ਕੋਈ ਗੱਲ ਨਹੀਂ ਕੀਤੀ ਵੀ ਤੁਸੀਂ ਮੇਰੇ ਨਾਲ ਹੋ, ਪਰ ਮੈਨੂੰ ਇਹ ਗੱਲ ਨਹੀਂ ਪਤਾ ਸੀ।
ਨਹੀਂ ਨਹੀਂ ਪੁੱਤ, ਮੈਂ ਤੈਨੂੰ ਸਮਝਾਈ ਜਾਂਦੀ ਸੀ, ਮੈਂ ਕੀ ਇਹਦੇ ਮਗਰ ਲੱਗੀ ਪਈ ਆਂ?
ਉਹ ਬੇਬੇ ਨੂੰ ਬਾਹਲੀਆਂ ਸਫਾਈਆਂ ਦੇਣ ਦੀ ਲੋੜ ਨਹੀਂ, ਕੁਝ ਨਹੀਂ ਹੁੰਦਾ, ਖੜੀ ਰਹਿ ਚੁੱਪ ਕਰਕੇ, ਰੋਟੀ ਖਾ ਲਿਆ ਕਰ, ਇੱਥੇ ਕੰਮ ਧੰਦਾ ਕਰ ਲਿਆ ਕਰ, ਭਾਫ ਕੱਢਣ ਦੀ ਲੋੜ ਨਹੀਂ ਕਿ ਕੋਲ ਨਹੀਂ ਟੋਆ ਵੱਟ ਕੇ ਇੱਥੇ ਹੀ ਦੱਬ ਦੂੰ।
ਬਸ ਮੰਮੀ, ਕੋਈ ਨਾ, ਤੁਸੀਂ ਪਹਿਲਾਂ ਕਹਿੰਦੇ ਸੀ ਨਾ ਵੀ ਮੇਰੇ ਪੇਕਿਆਂ ਨੇ ਜਲੂਸ ਕੱਢਿਆ, ਹੁਣ ਦੇਖਿਓ ਤੁਹਾਡਾ ਜਲੂਸ ਮੈਂ ਕਢਵਾਉਂਗੀ।
ਕੀ ਜਲੂਸ ਕਢਾ ਦੇਂਗੀ ਤੂੰ?
ਬਹੁਤ ਹੋ ਗਿਆ। ਹਾਂ, ਜਿੰਨਾ ਮਰਜ਼ੀ ਮਾਰ
ਹੈਂ, ਕੀ ਜਲੂਸ ਕਢਾ ਦੇਂਗੀ?
ਛੱਡ
ਲਓ, ਪਰ ਮੈਂ ਕਰੂੰਗੀ ਤਾਂ ਸਹੀ ਆਪਦੇ ਘਰੇ ਗੱਲ। ਹਾਂ,
ਘਰੇ ਗੱਲ ਕਰੂਗੀ ਸੈਸ਼ਨ ਜੱਜ ਲੱਗੀਆਂ ਨੂੰ।
ਬੇ, ਚੁੱਪ ਕਰ ਜਾ ਕਬੀਆ।
ਉਹ ਬੇਬੇ ਐਵੇਂ ਬਿਨਾਂ ਗੱਲ ਤੋਂ ਦੂਸ਼ਣ ਲਾਈ ਜਾਂਦੀ ਆ, ਸੁਣ ਲਈ ਗੱਲ ਕੋਈ, ਕੀ- ਕਿਹੜੀ ਗੱਲ ਸੁਣ ਲਈ ਤੂੰ ਦੱਸੀ? ਥੋੜਾ ਤਾੜੀਆਂ।
ਬਸ ਜਿਹੜੀਆਂ ਗੱਲਾਂ ਸੁਣ ਲਈਆਂ, ਮੈਂ ਘਰੇ ਗੱਲ ਕਰੂੰਗੀ, ਸਾਰਾ ਵਿੱਚ ਬਹਿ ਕੇ ਫੇਰ ਦੱਸੂੰਗੀ।
ਓਏ ਅਸੀਂ ਆਪਦੀ ਗੱਲ ਕਰੀ ਜਾਂਦੇ ਸੀ ਕਬੀਲਦਾਰੀ ਦੀ ਬੇਬੇ ਨਾਲ ਵੀ ਜੱਗੀ ਨਾਲ ਰਾਇ ਕਰਕੇ ਜੀਪ ਲੈ ਗਏ ਤੀ, ਕਣਕ ਵਧੀਆ ਹੋਈ ਆ।
ਮੈਨੂੰ ਪਤਾ ਹੀ ਹੈ ਕਿਹੜੀਆਂ ਗੱਲਾਂ ਕਰੀ ਜਾਂਦੇ ਸੀ, ਜੀਪ ਖਰੀਦਣ ਦੇ ਕਰੀ ਜਾਂਦੇ ਸੀ ਕਿ ਜਹਾਜ਼ ਤੇ ਚੜਨ ਦੀ ਤਿਆਰੀਆਂ ਕਰੀ ਜਾਂਦੇ ਸੀ। ਕੋਈ ਨਾ, ਹੁਣ ਦੇਖਿਓ ਮਾਂ ਪੁੱਤ ਦੋਨੇ। ਮੈਂ ਕਰਦੀ ਆ ਘਰੇ ਗੱਲ।
ਓਏ ਵਗ ਜਾ ਵਗ ਜਾ, ਤੈਨੂੰ ਨਾ ਚੜਾ ਦਿਆਂ ਗੱਡੀ ਕਿਤੇ ਮੈਂ।
ਤੁਹਾਡੀ ਬੇਇੱਜ਼ਤੀ ਨਾ ਕਰਵਾਈ ਨਾ ਮੇਰਾ।
ਵਗ ਜਾ ਪਰੇ।
ਵੇ ਗੱਲ ਸੁਣ ਬੇ, ਜਿਹੜੀ ਗੱਲ ਤੋਂ ਡਰਦੀ ਸੀ ਉਹੀ ਗੱਲ ਮੂਹਰੇ ਆ ਗਈ। ਮੈਂ ਐ ਸੋਚਦੀ ਸੀ ਵੀ ਇਹਨੂੰ ਨਾ ਪਤਾ ਲੱਗੇ।
ਇੱਧਰ ਨੂੰ ਹੋ ਜਾ ਬੇਬੇ, ਇੱਧਰ ਛਾਵੇਂ ਹੋ ਜਾ ਮਾੜਾ ਜਿਹਾ।
ਹਾਂ
ਚੱਲ ਕੋਈ ਨਹੀਂ, ਘਬਰਾਣਾ ਤੂੰ ਕੁੱਤੇ ਨੂੰ ਮੈਂ ਕਹੀ ਜਾਂਦਾ ਸੀ, ਹੌਲੀ ਬੋਲ ਪਾ, ਹੌਲੀ ਬੋਲ ਪਾ, ਤੂੰ ਆਪ ਚ ਦੋ ਚਾਰ ਘਰਾਂ 'ਚ ਸੁਣਦੀ ਆਂਗੀ, ਹੋਕਾ ਦਿੰਦੀ।
ਨਾ ਸ਼ਰਮ ਨਹੀਂ ਆਉਂਦੀ ਤੈਨੂੰ? ਹੁਣ ਮੈਂ ਪਤਾ ਲਵਾਇਆ ਕਿ ਤੇਰੇ ਫੋਨ ਨੇ ਪਤਾ ਲਵਾਇਆ?
ਓਏ ਫੋਨ ਤਾਂ ਹੁਣ ਬਾਹਰ ਰਹਿ ਗਿਆ, ਤਾਂ ਮੈਂ ਮੰਨਦਾ ਮੇਰੀ ਗਲਤੀ ਆ, ਹੌਲੀ ਹੌਲੀ ਠੰਡੀ ਪਾ ਲੈਂਦਾ ਗੱਲ ਮੈਂ, ਤੂੰ ਐਵੇਂ ਨਾਲ ਛਾਲਾਂ ਚੱਕੀ ਜਾਂਦੀ ਆ ਖੜੀ।
ਤੂੰ ਤਾਂ ਮੈਨੂੰ ਮਾੜੀ ਦੱਸੀ ਜਾ, ਆਪਦਾ ਕਸੂਰ ਨਾ ਕਹੀ ਵੀ ਮੇਰੇ 'ਚ ਕਸੂਰ ਹੈ।
ਤੂੰ ਡਿੱਕਾ ਨਾ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਗੇਮ ਘੁਮਾ ਦੂੰਗਾ, ਮੈਨੂੰ ਸਾਰਾ ਕੁਝ ਕਰਨਾ ਆਉਂਦਾ, ਇਹਦੀ ਨਬਜ਼ ਤਾਂ ਮੇਰੇ ਹੱਥ 'ਚ ਹੀ ਆ।
ਤੂੰ ਆਪ ਤਾਂ ਫਸੇਂਗਾ ਫਸੇਂਗਾ, ਨਾਲ ਮੇਰੇ ਵੀ ਆ ਧੌਲੇ ਝਾਟੇ ਪਟਵਾਵੇਂਗਾ।
ਓਏ ਬੇਬੇ ਤੂੰ ਟੈਨਸ਼ਨ ਹੀ ਨਾ ਲੈ, ਤੇਰੇ ਤੱਕ ਤਾਂ ਗੱਲ ਹੀ ਨਹੀਂ ਆਉਂਦੀ, ਤੂੰ ਤਾਂ ਭੁੱਲ ਜਾ, ਟੈਨਸ਼ਨ ਫਰੀ ਹੋ ਕੇ ਨਾ ਰੋਟੀ ਪਾਣੀ ਦਾ ਕਰ ਲਾ ਉਹਦਾ ਇੰਤਜ਼ਾਮ।
ਆਹੋ, ਅਗਲੇ ਪੰਚਾਇਤ ਇੱਥੇ ਮੇਰੇ ਕੋਲੇ ਆਊਗੀ।